ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਦੋ ਮਹਿਲਾਵਾਂ ਜੋ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਲੁਕੋ ਕੇ ਬੈਠੇ ਨੇ, ਤਾਂ ਦੱਸ ਦਈਏ ਕਿ ਇਹਨਾਂ ਦਾ ਕੰਮ ਹੀ ਅਜਿਹਾ ਸੀ ਕਿ ਜਦੋਂ ਪੁਲਿਸ ਨੂੰ ਇਸ ਦੀ ਭਿਣਕ ਲੱਗਦੀ ਆ ਤਾਂ ਇਹਨਾਂ ਨੂੰ ਮੌਕੇ ਦੇ ਉੱਤੇ ਕਾਬੂ ਕੀਤਾ ਹੈ ਤੇ ਅਜਿਹਾ ਨਜਾਇਜ਼ ਸਮਾਨ ਵੀ ਬਰਾਮਦ ਹੋਇਆ, ਜਿਸ ਦੀ ਜਾਣਕਾਰੀ ਡੀਐਸਪੀ ਨੇ ਦਿੱਤੀ ਹੈ। ਡੀਐਸਪੀ ਨੇ ਦੱਸਿਆ ਕਿ ਨਜਾਇਜ਼ ਸ਼ਰਾਬ ਲਿਫਾਫਿਆਂ ਦੇ ਵਿੱਚ ਜਾਂ ਫਿਰ ਸੋਡੇ ਦੀਆਂ ਬੋਤਲਾਂ ਅਤੇ ਕੋਕ ਦੀਆਂ ਛੋਟੀਆਂ ਬੋਤਲਾਂ ਦੇ ਵਿੱਚ ਭਰ ਕੇ ਵੇਚਦੇ ਸੀ। ਅੱਠ ਵਿਅਕਤੀਆਂ ਦੇ ਖਿਲਾਫ ਜਿਹੜਾ ਕਿ ਮਾਮਲਾ ਦਰਜ ਕੀਤਾ ਹੈ। ਜ਼ਹਿਰੀਲੀ ਸ਼ਰਾਬ ਕਾਂਡ ਤੋਂ ਬਾਅਦ ਲਗਾਤਾਰ ਪੁਲਿਸ ਪ੍ਰਸ਼ਾਸਨ ਕਾਫੀ ਸਰਗਰਮ ਨਜ਼ਰ ਆ ਰਿਹਾ, ਜਿਹਦੇ ਚੱਲਦੇ ਲਹਿਰਾ ਗਾਗਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ, ਜਿਨ੍ਹਾਂ ਨੇ ਤੇਰਾਂ ਸੌ ਪੰਜਾਹ ਲੀਟਰ ਨਜਾਇਜ਼ ਸ਼ਰਾਬ ਤੇ ਲਾਹਨ ਬਰਾਮਦ ਕੀਤੀ ਹੈ। ਇਹਨਾਂ ਮਹਿਲਾਵਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਰੈਕਟ ਚਲਾਇਆ ਜਾ ਰਿਹਾ ਸੀ, ਸ਼ੀਸ਼ੀਆਂ ਲਿਫਾਫੇ ਦੇ ਵਿੱਚ ਪਾ ਕੇ ਸ਼ਰਾਬ ਵੇਚੀ ਜਾਂਦੀ ਸੀ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋ ਸਕੇ। ਆਓ ਜਾਣਦੇ ਹਾਂ ਪੁਲਿਸ ਪ੍ਰਸ਼ਾਸਨ ਨੇ ਹੋਰ ਕੀ ਕੁਝ ਕਿਹਾ।
Sardar Sartaj Singh Chahal I P S S S P Sangrur ji ਦੇ ਦਿਸ਼ਾ ਨਿਰਦੇਸ਼ਾਂ ਹੇਠ ਸਰਕਾਰ ਵੱਲੋਂ ਵਿੱਢੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਦੇ ਤਹਿਤ ਪਹਿਲਾਂ ਹੀ ਬੜੀ ਸਖਤੀ ਸੀ, ਪਰੰਤੂ ਮਜੀਠੇ ਵਿਖੇ ਹੋਈ ਜਾਅਲੀ ਸ਼ਰਾਬ ਦੀ ਦੁਰਘਟਨਾ ਦੇ ਕਾਰਨ ਇਸ ਨੂੰ ਹੋਰ ਵੀ ਗੰਭੀਰਤਾ ਨਾਲ ਲਿਆ ਗਿਆ, ਜਿਹਦੇ ਤਹਿਤ ਇੰਸਪੈਕਟਰ ਰਣਵੀਰ ਸਿੰਘ ਐਸ ਐਚ ਓ ਥਾਣਾ ਲਹਿਰਾ ਤੇ ਐਕਸਾਈਜ਼ ਇੰਸਪੈਕਟਰ ਗੋਵਰਧਨ ਜੀ ਲਹਿਰੇ ਤੋਂ, ਇਹਨਾਂ ਨੇ ਆਪਣੀਆਂ ਟੀਮਾਂ ਲੈ ਕੇ, ਥਾਣੇ ਦੀ ਸਾਰੀ ਫੋਰਸ ਲੈ ਕੇ ਇੱਕ ਬੜੀ ਹੀ ਬਦਨਾਮ ਜਗ੍ਹਾ, ਜਿਹੜੀ ਕਿ ਪਿਛਲੇ ਕਾਫੀ ਸਮੇਂ ਤੋਂ ਸ਼ਰਾਬ ਦਾ ਧੰਦਾ ਕਰਨ ਵਾਲਿਆਂ ਦੇ ਕਾਰਨ ਬਦਨਾਮ ਸੀ, ਉਹਨਾਂ ਦੇ ਰੇਡ ਕੀਤਾ ਜੀ। ਉੱਥੇ ਰੇਡ ਕਰਕੇ ਗਿਆਰਾਂ ਸੌ ਪੰਜਾਹ ਲੀਟਰ ਜਿਹੜਾ ਲਾਹਣ ਬਰਾਮਦ ਕਰਾਇਆ ਤੇ ਇਸ ਤੋਂ ਇਲਾਵਾ ਸ਼ਰਾਬ ਵੀ ਬਰਾਮਦ ਕਰਾਈ ਹੈ। ਚਾਰ ਐਫ ਆਈ ਆਰਸ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਤਿੰਨ ਦੋਸ਼ੀ ਨੇ ਜਿਹੜੇ ਉਹ ਗ੍ਰਿਫਤਾਰ ਨੇ ਜੀ ਤੇ ਬਾਕੀਆਂ ਦੀ ਭਾਲ ਜਾਰੀ ਹੈ। ਇਸ ਤੋਂ ਇਲਾਵਾ ਇਸੇ ਕੜੀ ਦੇ ਵਿੱਚ ਇੱਕ ਦਿਨ ਪਹਿਲਾਂ ਵੀ ਬਖੋਰਾ ਵਿਖੇ ਰੇਡ ਕੀਤੀ ਗਈ ਸੀ, ਉੱਥੋਂ ਵੀ ਦੋ ਸੌ ਲੀਟਰ ਲਾਹਣ ਬਰਾਮਦ ਕਰਾ ਕੇ ਪਰਚਾ ਦਰਜ ਕਰਾਇਆ ਗਿਆ। ਇਸ ਤਰੀਕੇ ਨਾਲ ਕੁੱਲ ਸਾਢੇ ਤੇਰਾਂ ਸੌ ਲੀਟਰ ਲਾਹਣ ਹੈ ਜਿਹੜਾ ਉਹ ਬਰਾਮਦ ਕਰਾਇਆ ਗਿਆ ਜੀ।
ਸਰ, ਜਿਹੜਾ ਲਾਹਨ ਫੜਿਆ ਹੈਗਾ, ਇਹ ਕਿੱਥੇ ਸਪਲਾਈ ਕਰਦੇ ਸੀ ਜਾਂ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਧੰਦਾ ਸੀ?
ਇਹ ਹਰਿਆਣੇ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜੀ, ਮੂਨਕ ਦੇ ਏਰੀਏ ਦੇ ਵਿੱਚ ਸਪਲਾਈ ਕਰਦੇ ਸੀ ਤੇ ਸਪਲਾਈ ਕਰਨ ਦਾ ਜਿਹੜਾ ਇਹਨਾਂ ਦਾ ਤਰੀਕਾ ਸੀਗਾ ਵੀ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ, ਕਈ ਵਾਰੀ ਤਾਂ ਲਿਫਾਫਿਆਂ ਦੇ ਵਿੱਚ ਪਾ ਕੇ ਵੀ ਲੈ ਜਾਂਦੇ ਸੀ ਜਾਂ ਸੋਡੇ ਦੀਆਂ ਬੋਤਲਾਂ ਜਾਂ ਛੋਟੀਆਂ ਕੋਕ ਦੀਆਂ ਬੋਤਲਾਂ, ਇਸ ਤਰੀਕੇ ਨਾਲ ਉਹਨਾਂ ਨੂੰ ਪੈਕ ਕਰਕੇ ਅੱਗੇ ਸਪਲਾਈ ਕਰਦੇ ਸੀਗੇ।
ਮਹਿਲਾਵਾਂ ਵੀ ਸ਼ਾਮਲ ਨੇ ਇਹਦੇ 'ਚ?
ਬਿਲਕੁਲ ਜੀ, ਇਹਨਾਂ ਦਾ ਜਿਹੜਾ ਵੇ ਆਫ ਲਾਈਫ ਬਣ ਚੁੱਕਿਆ ਸੀਗਾ ਤੇ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਨੇ ਵੀ ਸਾਡਾ ਬੜਾ ਸਾਥ ਦਿੱਤਾ, ਪਿੰਡ ਵਾਲਿਆਂ ਨੇ ਵੀ ਸਾਡਾ ਬੜਾ ਸਾਥ ਦਿੱਤਾ ਤੇ ਉਹ ਇਸ ਮੈਨਸ ਨੂੰ ਆਪ ਬੜੀ ਹਿੰਮਤ ਨਾਲ ਉਹਨਾਂ ਨੇ ਸਾਡਾ ਸਾਥ ਦੇ ਕੇ ਇਸ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ ਜੀ?
ਇਹਨਾਂ ਤੇ ਕਾਫੀ ਪਰਚੇ ਦਰਜ ਹੈ ਜੀ। ਇਹ ਪਹਿਲਾਂ ਵੀ ਇਹ ਗੋਰਖ ਧੰਦਾ ਕਰਦੇ ਸੀ, ਮਾੜਾ ਧੰਦਾ ਕਰਦੇ ਸੀ, ਬਟ ਇਹਨਾਂ ਨੂੰ ਪੂਰੀ ਸਖਤੀ ਨਾਲ ਸਨੱਪ ਕੀਤਾ ਜਾਊਗਾ।
ਕਿੰਨੀਆਂ ਮਹਿਲਾਵਾਂ, ਕਿੰਨੇ ਪੁਰਸ਼?
ਇਹਦੇ ਵਿੱਚ ਦੋ ਮਹਿਲਾਵਾਂ ਤਾਂ ਗ੍ਰਿਫਤਾਰ ਨੇ ਜੀ, ਇੱਕ ਮੰਗੂ ਸਿੰਘ ਗ੍ਰਿਫਤਾਰ ਹੈ ਤੇ ਪੰਜ ਵਿਅਕਤੀਆਂ ਦੀ ਹਜੇ ਗ੍ਰਿਫਤਾਰੀ ਬਾਕੀ ਹੈ।
ਖੈਰ ਦੱਸ ਦਈਏ ਕਿ ਜਦੋਂ ਦਾ ਮਜੀਠਾ ਜ਼ਹਿਰੀਲੀ ਸ਼ਰਾਬ ਕਾਂਡ ਦਾ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਹੁਣ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਕਾਫੀ ਸਰਗਰਮ ਹੋ ਗਿਆ ਤੇ ਉਹਨਾਂ ਦੇ ਵੱਲੋਂ ਨਜਾਇਜ਼ ਲਾਹਨ ਤੇ ਸ਼ਰਾਬ ਬਰਾਮਦ ਕੀਤੀ ਜਾ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।